ਸੋਸ਼ਲ ਮੀਡੀਆ ਦੇ ਥਰੂ ਸਾਡੇ ਰਿਜ਼ਲਟ ਆ ਰਹੇ ਨੇ ਔਰ ਪਰਿਵਾਰ ਤੁਹਾਨੂੰ ਮਿਲਦੇ ਵੀ ਹੋਣਗੇ, ਕਿਉਂਕਿ ਛੇ ਛੇ ਸਾਲਾਂ ਤੋਂ ਬਹੁਤ ਵਧੀਆ ਵਧੀਆ ਰਿਜ਼ਲਟ ਆਏ ਨੇ ਸਰੀਰ ਦੀ ਸਫਾਈ ਕਰਵਾਉਣ ਦੇ ਨਾਲ ਹੀ ਓਨਲੀ, ਕੋਈ ਦਵਾਈ ਖਾਣ ਨਾਲ ਨਹੀਂ, ਬੋਡੀ ਸਰਵਿਸ ਕਰਵਾਉਣ ਦੇ ਨਾਲ ਹੀ। ਤਾਂ ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਪਰਿਵਾਰ ਨੂੰ ਮਿਲਵਾਉਣ ਜਾ ਰਿਹਾ ਔਰ ਭੈਣ ਜੀ ਤੋਂ ਖੁਦ ਸੁਣਾਂਗੇ ਕਿਹੜੀ ਜਗ੍ਹਾ ਤੋਂ, ਕੀ ਨਾਮ ਆ ਉਹਨਾਂ ਦਾ ਔਰ ਕੀ ਕੀ ਦਿੱਕਤਾਂ ਸੀ, ਕਿੱਥੋਂ ਸਟਾਰਟ ਹੁੰਦੀਆਂ ਨੇ ਔਰ ਅੱਜ ਹਾਲਾਤ ਕੀ ਹੈਗੇ ਨੇ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਚੱਲਦੇ ਹਾਂ ਭੈਣ ਜੀ ਕੋਲ। ਹਾਂਜੀ, welcome ਆ ਭੈਣ ਜੀ ਤੁਹਾਡਾ।
ਹਾਂਜੀ, thank you sir. ਹਾਂਜੀ ਸਰ, ਮੇਰਾ ਨਾਮ ਕੁਲਵੰਤ ਕੌਰ, ਪਿੰਡ ਵਈਂਪੁਈ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਓਕੇ ਜੀ, ਠੀਕ ਹੈ ਜੀ, ਠੀਕ ਹੈ, ਓਕੇ,
ਸਰ, ਜੋ ਮੈਨੂੰ ਮੁਸ਼ਕਲਾਂ ਸੀਗੀਆਂ, ਮੈਨੂੰ ਸਭ ਤੋਂ ਤਾਂ ਮੁਸ਼ਕਲ ਪਹਿਲਾਂ ਸੀਗੀ ਬੀ ਪੀ ਦੀ, ਜਿਹੜੀ ਦੋ ਹਜ਼ਾਰ ਚਾਰ ਤੋਂ ਮੈਂ ਲਗਾਤਾਰ ਮੈਡੀਸਨ ਲੈ ਰਹੀ ਸੀ।
ਠੀਕ ਹੈ ਜੀ, ਓਕੇ,
ਉਸ ਤੋਂ ਬਾਅਦ ਮੈਨੂੰ ਕਬਜ਼ ਦੀ ਪ੍ਰੋਬਲਮ ਸ਼ੁਰੂ ਹੋ ਗਈ।
ਠੀਕ ਹੈ ਜੀ।
ਕਬਜ਼ ਦੇ ਨਾਲ ਸਰ ਮੈਨੂੰ ਨਾਲ ਮੇਰਾ ਸਿਰ ਭਾਰਾ ਰਹਿਣ ਲੱਗ ਗਿਆ, ਨਾਲ ਦੀ ਨਾਲ ਮੇਰੀਆਂ ਲੱਤਾਂ ਦੇ ਵਿੱਚ ਬਹੁਤ ਦਰਦ ਹੁੰਦੀ ਸੀ, ਕਿਉਂਕਿ ਮੈਂ ਹੈਲਥ ਡਿਪਾਰਟਮੈਂਟ 'ਚ ਡਿਊਟੀ ਕਰਦੀ ਹਾਂ ਅਤੇ ਨਾਲ ਹੀ
ਕੀ ਕੰਮ ਕਰ ਹੈਲਥ ਡਿਪਾਰਟਮੈਂਟ 'ਚ ਕੀ ਕੀ ਹੋ ਭੈਣ ਜੀ, ਕੀ ਕਰਦੇ ਹੋ ਤੁਸੀਂ?
ਸਰ ਮੈਂ ਇੱਕ ਆਸ਼ਾ ਵਰਕਰ ਹਾਂ ਅਤੇ ਸਰ ਸਾਡਾ ਫੀਲਡ ਵਰਕ ਹੁੰਦਾ ਵਾ ਅਤੇ ਅਸੀਂ ਵੇਖੋ ਘਰ ਘਰ ਜਾਣਾ ਹੁੰਦਾ ਅਤੇ ਮੈਨੂੰ ਬਹੁਤ ਮੁਸ਼ਕਲ ਆਉਂਦੀ ਸੀਗੀ।
ਓਕੇ,
ਇੱਕ ਤਾਂ ਨਾਲ ਮੈਨੂੰ ਸਾਹ ਬੜਾ ਫੁੱਲਦਾ ਸੀਗਾ ਬੀ ਪੀ ਹਾਈ ਹੋਣ ਕਰਕੇ, ਅਤੇ ਨਾਲ ਦੀ ਨਾਲ ਸਰ ਮੈਨੂੰ ਇਹ ਸੀਗਾ ਵੀ ਜਦੋਂ ਮੈਂ ਤੁਰਦੀ ਸੀ ਤਾਂ ਇੰਝ ਲੱਗਦਾ ਸੀ ਮੈਨੂੰ ਹਾਰਟ ਅਟੈਕ ਆ ਜਾਣਾ ਵਾ।
ਠੀਕ ਹੈ ਜੀ, ਓਕੇ, ਠੀਕ ਹੈ ਜੀ,
ਅਤੇ ਮੈਂ ਜਿੰਨਾ ਚਿਰ ਮੈਡੀਸਨ ਲੈਂਦੀ ਸੀਗੀ ਉਨਾ ਚਿਰ ਮੈਂ ਠੀਕ ਰਹਿੰਦੀ ਸੀ, ਉਸ ਤੋਂ ਬਾਅਦ ਮੇਰਾ ਉਹੀ ਹਾਲ ਹੁੰਦਾ ਸੀਗਾ।
ਓਕੇ,
ਅਤੇ ਮੈਨੂੰ ਇਸ ਤਰ੍ਹਾਂ ਕਰਕੇ ਮਤਲਬ ਕਿ ਵੀਹ ਸਾਲ ਮੈਂ ਕੱਢੇ, ਪਰ ਮੈਨੂੰ ਕੋਈ ਕਿਤੇ ਉਮੀਦ ਰਿਲੀਫ ਨਹੀਂ ਮਿਲਦੀ।
ਓਕੇ,
ਹੁਣ ਆਣ ਕੇ ਮੈਨੂੰ ਇਸ ਤਰ੍ਹਾਂ ਸੋਸ਼ਲ ਮੀਡੀਆ ਰਾਹੀਂ ਮੈਨੂੰ ਇੱਕ ਵੀਡੀਓ ਮਿਲਦੀ ਸੀ, ਪਰ ਮੈਂ ਉਹਨਾਂ 'ਤੇ ਜ਼ਿਆਦਾ ਕਿ ਮੈਂ ਅਸਰ ਨਹੀਂ ਕਰਦੀ ਕਿ ਇਹ ਚੀਜ਼ਾਂ ਫੇਕ ਹੁੰਦੀਆਂ ਵਾ, ਪਰ ਜੋ ਮੈਂ ਆਪਣੇ ਹੱਥੀਂ ਰਿਜ਼ਲਟ ਲਿਆ ਇਸ ਚੀਜ਼ ਦਾ, ਮੈਂ ਆਪਣੇ ਸਰੀਰ 'ਤੇ ਰਿਜ਼ਲਟ ਲਿਆ, ਮੈਂ ਆਪਣੀ ਬੋਡੀ ਠੀਕ ਕੀਤੀ।
ਓਕੇ, ਹੂੰ,
ਸਰ ਮੈਨੂੰ ਜਦੋਂ ਵੀਡੀਓ ਮਿਲੀ ਅਤੇ ਮੈਂ ਫਿਰ ਉਹ ਵੀਡੀਓ ਵਾਲੇ ਵੀਰ ਨਾਲ ਸੰਪਰਕ ਕੀਤਾ, ਉਹਨਾਂ ਮੈਨੂੰ ਅੱਗੇ ਜਿਹੜਾ ਬੋਡੀ ਸਰਵਿਸ ਮੰਗਵਾ ਕੇ ਦਿੱਤਾ। ਜਦੋਂ ਮੰਗਵਾਇਆ ਤਾਂ ਨਾਲ ਦੀ ਨਾਲ ਮੈਨੂੰ ਸਰ ਪੰਜਵੇਂ ਦਿਨ ਰਿਜ਼ਲਟ ਮਿਲ ਗਿਆ ਅਤੇ ਮੈਂ ਤਾਂ ਇਸ ਚੀਜ਼ ਨੂੰ ਵਾਹਿਗੁਰੂ ਦਾ ਚਮਤਕਾਰ ਹੀ ਮੰਨਿਆ।
ਓਕੇ। ਮਤਲਬ ਪੰਜਵੇਂ ਦਿਨ ਤੁਹਾਨੂੰ ਪਤਾ ਲੱਗਣ ਲੱਗ ਗਿਆ ਤੁਹਾਡੀ ਬੋਡੀ ਨੂੰ।
ਹਾਂਜੀ ਸਰ, ਜਿਹੜਾ ਮੈਨੂੰ ਬੋਲਣ ਵਿੱਚ ਮੁਸ਼ਕਲ ਆਉਂਦੀ ਸੀ, ਮੇਰੀ ਗਲੇ ਦੀ ਆਵਾਜ਼ ਵੀ ਬਿਲਕੁਲ ਬੈਠ ਜਾਂਦੀ ਸੀ।
ਹੂੰ
ਆਵਾਜ਼ ਮੈਨੂੰ ਜਦੋਂ ਮੈਂ ਕਿਤੇ ਫੋਨ ਲਾਉਂਦੀ ਤਾਂ ਮੇਰੇ ਰਿਸ਼ਤੇਦਾਰ ਕਹਿੰਦੇ ਸੀ ਕਿ ਭਾਜੀ ਗੱਲ ਕਰ ਰਹੇ ਆ, ਅਤੇ ਮੈਂ ਕਹਿੰਦੀ ਸੀ ਕਿ ਨਹੀਂ, ਮੈਂ ਕੁਲਵੰਤ ਕੌਰ ਬੋਲ ਰਹੀ ਹਾਂ।
ਹੂੰ
ਅਤੇ ਮੇਰੀ ਇੱਕ ਆਵਾਜ਼ ਦਾ ਵੀ ਫਰਕ ਪੈ ਗਿਆ ਅਤੇ ਨਾਲ ਦੀ ਨਾਲ ਮੈਨੂੰ ਜਿਹੜਾ ਬੀ ਪੀ, ਮੇਰਾ ਸਾਹ ਨੂੰ ਧੜਕਣ ਵੱਧਦੀ ਸੀ, ਉਹ ਵੀ ਬਿਲਕੁਲ ਠੀਕ ਹੋ ਗਈ ਹੈ।
ਹੂੰ ਓਕੇ, ਠੀਕ ਹੈ ਜੀ। ਇਹ ਭੈਣ ਜੀ, ਜਿਵੇਂ ਪ੍ਰੋਬਲਮਾਂ ਸਟਾਰਟ ਹੁੰਦੀਆਂ, ਚਲੋ ਵੈਸੇ ਤੁਸੀਂ ਉਹ ਫੀਲਡ ਦੇ ਨਾਲ ਜੁੜੇ ਹੋ, ਆਸਾ ਵਰਕਰ ਹੋ, ਤੇ ਕਿੰਨੇ ਕੁ ਡਾਕਟਰਾਂ ਕੋਲੋਂ ਦਵਾਈਆਂ ਲਈਆਂ, ਕੀ ਕੀ ਪ੍ਰਯਾਸ ਕੀਤੇ ਇਹਨੂੰ ਸੈੱਟ ਕਰਨ ਵਾਸਤੇ ਤੁਸੀਂ?
ਹਾਂਜੀ ਸਰ, ਪ੍ਰਯਾਸ ਤਾਂ ਵੇਖੋ ਬੰਦਾ ਹਰ ਕੋਈ ਕਰਦਾ ਹੀ ਆ ਕਿ ਮੈਂ ਆਪਣੀ ਮੇਰੀ ਸਿਹਤ ਠੀਕ ਰਹੇ। ਬੱਚਿਆਂ ਦੇ ਵਿੱਚ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਕਾਰੋਬਾਰ ਕਾਫੀ ਹੈ, ਨਾਲੇ ਫੀਲਡ ਦਾ ਵਰਕ ਆ, ਸਾਡੀ ਡਿਊਟੀ ਜਿਹੜੀ ਉਹ ਚੌਵੀ ਘੰਟੇ ਦੀ ਆ, ਸਾਨੂੰ ਪਤਾ ਨਹੀਂ ਰਾਤ ਨੂੰ ਕਾਲ ਆ ਜਾਣੀ, ਕਿੱਥੇ ਜਾਣਾ ਪੈਣਾ ਵਾ।
ਹੂੰ ਹੂੰ
ਇਸ ਤਰ੍ਹਾਂ ਕਰਕੇ ਸਾਨੂੰ ਸਭ ਤੋਂ ਪਹਿਲਾਂ ਤਾਂ ਮੈਂ ਆਪਦੇ ਟੈਸਟ ਕਰਵਾਉਂਦੀ ਸੀ। ਉਹਦੇ ਵਿੱਚ ਤਾਂ ਸਰ ਤੁਹਾਨੂੰ ਪਤਾ ਵੀ ਨਾਲ ਦੀ ਨਾਲ ਮੈਨੂੰ ਉਨਾ ਚਿਰ ਹੀ ਮਤਲਬ ਠੀਕ ਹੁੰਦੀ ਸੀ ਜਿੰਨਾ ਚਿਰ ਮੈਂ ਮੈਡੀਸਨ ਲੈਂਦੀ ਸੀ, ਅਤੇ ਬਾਅਦ ਵਿੱਚ ਫਿਰ ਉਹੀ ਹਾਲ ਹੁੰਦਾ ਸੀਗਾ।
ਠੀਕ ਹੈ ਜੀ,
ਹੁਣ ਮੇਰੀ ਡੋਜ਼ ਵੱਧਦੀ ਜਾਂਦੀ ਸੀ ਅਤੇ ਮੈਨੂੰ ਖੁਦ ਮੇਰੇ ਡਾਕਟਰ ਵੀ ਕਹਿੰਦੇ ਕਿ ਤੈਨੂੰ ਸਾਇਲੈਂਟ ਅਟੈਕ ਹੋ ਜਾਣਾ ਜਿਸ ਦਿਨ ਨਾ ਤੂੰ ਮੈਡੀਸਨ ਲਏਂਗੀ।
ਓਕੇ,
ਅਤੇ ਮੈਨੂੰ ਕਿਤੇ ਬਾਹਰ ਜਾਣ ਤੋਂ ਪਹਿਲਾਂ ਮੈਨੂੰ ਆਪਣੀ ਮੈਡੀਸਨ ਦਾ ਪ੍ਰਬੰਧ ਕਰਨਾ ਪੈਂਦਾ ਸੀਗਾ।
ਠੀਕ ਹੈ ਜੀ।
ਇਹ ਭੈਣ ਜੀ, ਮੈਂ ਫਿਰ ਤੁਰਦੇ ਨੂੰ ਸਾਹ ਸੂਹ ਵੀ ਤੁਹਾਨੂੰ ਚੜ੍ਹਦਾ ਹੋਊਗਾ, ਜਿਵੇਂ ਸਾਹ ਦੀ ਤੁਸੀਂ ਪ੍ਰੋਬਲਮ ਦੱਸ ਰਹੇ ਸੀ।
ਸਾਹ ਤੇ ਸਰ ਇੰਨਾ ਜ਼ਿਆਦਾ ਚੜ੍ਹਦਾ ਸੀਗਾ ਕਿ ਜੇ ਕੋਈ ਮੈਨੂੰ ਲੰਮੇ ਮਤਲਬ ਲਗਾਤਾਰ ਫੀਲਡ ਵਰਕ ਕਰਨਾ ਪੈਂਦਾ ਤੇ ਇੰਝ ਲੱਗਦਾ ਸੀਗਾ ਕਿ ਮੈਨੂੰ ਪਤਾ ਨਹੀਂ ਕਿਹੜੇ ਵੇਲੇ ਹਾਰਟ ਅਟੈਕ ਹੋ ਜਾਣਾ ਵਾ। ਮੈਨੂੰ ਸਾਹ ਮਤਲਬ ਘੁੱਟਣ ਘੁੱਟਦੀ ਘੁੱਟਣ ਹੁੰਦੀ ਸੀਗੀ।
ਓਕੇ, ਮਤਲਬ ਫੁੱਲ ਜਾਂਦਾ ਸੀ ਸਾਹ।
ਹਾਂਜੀ।
ਓਕੇ, ਠੀਕ ਹੈ ਜੀ। ਮੰਨ ਲਓ ਜਿਵੇਂ ਤੁਸੀਂ ਇਹ ਤੁਸੀਂ ਦੱਸਿਆ ਵੀ ਮੈਂ ਵੀਡੀਓ ਦੇਖਦੀ ਸੀ, ਡਿਲੀਟ ਕਰ ਦਿੰਦੀ ਸੀ, ਮਤਲਬ ਫੇਸ ਬਣਦਾ ਨਹੀਂ ਸੀ, ਮਤਲਬ ਕਿਵੇਂ ਡਿਸੀਜਨ ਲਿਆ ਵਰਤਣ ਦਾ ਤੁਸੀਂ ਨੇ?
ਨਹੀਂ, ਹਾਂਜੀ ਸਰ, ਮੈਂ ਸਰ ਕਿਉਂਕਿ ਵੀਡੀਓ ਇਹੋ ਜਿਹੀਆਂ ਚੀਜ਼ਾਂ ਦੀਆਂ ਬਹੁਤ ਆਉਂਦੀਆਂ ਵਾ, ਪਰ ਜੋ ਮੈਂ ਜੋ ਮੈਨੂੰ ਰਿਜ਼ਲਟ ਆਇਆ ਵਾ, ਮੈਂ ਤਾਂ ਬਹੁਤ ਇਸ ਚੀਜ਼ ਨੂੰ ਬਹੁਤ ਹੀ ਮਤਲਬ ਸਮਝਦੀ ਹਾਂ ਕਿ ਨਹੀਂ ਤਾਂ ਮੈਂ ਵੀ ਕਿਸੇ 'ਤੇ ਵਿਸ਼ਵਾਸ ਨਹੀਂ ਕਰਦੀ।
ਹੂੰ
ਅਤੇ ਉਹ ਮੈਨੂੰ ਫੇਕ ਇਸ ਤਰ੍ਹਾਂ ਵੀ ਫੇਥ ਬਣ ਗਿਆ ਕਿ ਮੈਂ ਜਦੋਂ ਪੀਣਾ ਸ਼ੁਰੂ ਕੀਤਾ ਤਾਂ ਮੈਨੂੰ ਵਿਸ਼ਵਾਸ ਜਿਹਾ ਹੋ ਗਿਆ ਕਿ ਮੈਂ ਇਹਦੇ ਨਾਲ ਠੀਕ ਹੋ ਜਾਊਂਗੀ। ਅਤੇ ਸਰ ਇਹੀ ਚਮਤਕਾਰ ਹੀ ਗੁਰੂ ਰਾਮਦਾਸ ਜੀ ਦਾ ਹੋ ਗਿਆ ਕਿ ਮੈਂ ਬਿਲਕੁਲ ਠੀਕ ਹੋ ਗਈ ਇਹਦੇ ਨਾਲ ਅਤੇ ਬੜੀ ਖੁਸ਼ੀ ਹੈ।
ਹੂੰ ਓਕੇ, ਹੁਣ ਤੁਹਾਨੂੰ ਉਹ ਕੋਈ ਪ੍ਰੋਬਲਮ ਨਹੀਂ ਹੈਗੀ ਫਿਰ?
ਨਹੀਂ ਸਰ, ਮੈਂ ਕੋਈ ਬੀ ਪੀ ਦੀ ਮੈਡੀਸਨ ਨਹੀਂ ਲੈ ਰਹੀ, ਕੋਈ ਮੈਡੀਸਨ ਨਹੀਂ ਇਸ ਟਾਈਮ ਲੈ ਰਹੀ।
ਕਿਉਂਕਿ ਬੀਪੀ ਦੀ ਪ੍ਰੋਬਲਮ ਵੀ ਤੁਹਾਨੂੰ ਕਾਫੀ ਸਾਲਾਂ ਤੋਂ ਬਈ ਚੱਲਦੀ ਆ ਰਹੀ ਸੀ, ਕਿਉਂਕਿ ਚੋ ਦੋ ਹਜ਼ਾਰ ਚੌਵੀ ਚ ਬੈਠੇ ਆ, ਮਤਲਬ ਇੰਨੇ ਸਾਲਾਂ ਤੋਂ ਪ੍ਰੋਬਲਮ।
ਸਰ ਵੀਹ ਸਾਲ। ਹਾਂਜੀ ਹਾਂਜੀ ਸਰ, ਦੋ ਹਜ਼ਾਰ ਚਾਰ ਤੋਂ ਵੀਹ ਸਾਲ ਪੁਰਾਣੀ ਜਿਹੜੀ ਮੇਰੀ ਮੈਡੀਸਨ ਬੰਦ ਹੋ ਗਈ ਅਤੇ ਅੱਜ ਇਸ ਟਾਈਮ ਮੈਂ ਕੋਈ ਮੈਡੀਸਨ ਨਹੀਂ ਲੈ ਰਹੀ, ਕੋਈ ਮੈਡੀਸਨ ਨਹੀਂ ਲੈ ਰਹੀ।
ਓਕੇ, ਅੱਜ ਕੋਈ ਮੈਡੀਸਨ ਨਹੀਂ ਲੈ ਰਹੇ ਤੁਸੀਂ। ਔਰ ਲੱਖਾਂ ਹੀ ਲੋਕ ਭੈਣ ਜੀ ਤੁਹਾਡੀ ਵੀਡੀਓ ਦੇਖਣਗੇ, ਔਰ ਉਹ ਵੀ ਪਰਿਵਾਰ, ਕਿਉਂਕਿ ਜਦੋਂ ਨੌਲੇਜ ਆਪਦੀ ਹੁੰਦੀ ਆ ਜਾਂ ਦਿੱਕਤਾਂ ਦਾ ਸਾਹਮਣਾ ਕਰਦਾ ਬੰਦਾ, ਜਿਵੇਂ ਤੁਸੀਂ ਲਾਸਟ ਡਿਸੀਜਨ ਲਿਆ ਵੀ ਦੇਖੀ ਜਾਊ, ਜਿੱਥੇ ਇੰਨੇ ਸਾਰਾ ਉਸ ਕਰਕੇ ਦੇਖ ਲਿਆ ਵੀ ਇੱਕ ਇਹ ਵੀ ਆਪਾਂ ਵਰਤ ਕੇ ਦੇਖਦੇ ਹਾਂ, ਤੁਸੀਂ ਡਿਸੀਜਨ ਲਿਆ ਹੈ ਨਾ, ਤਾਂ ਉਹ ਪਰਿਵਾਰ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ ਅੱਜ?
ਜੀ। ਹਾਂਜੀ ਸਰ, ਮੇਰਾ ਪਰਿਵਾਰਾਂ ਨੂੰ ਇਹੀ ਸੁਨੇਹਾ ਕਿ ਵੇਖੋ, ਮੈਂ ਬੋਡੀ ਸਰਵਿਸ ਲੈਣ ਤੋਂ ਬਾਅਦ ਵੀਹ ਸਾਲ ਪੁਰਾਣੀ ਜਿਹੜੀ ਮੇਰੀ ਮੈਡੀਸਨ ਬੰਦ ਹੋ ਗਈ, ਜਿਹੜੀ ਕਿ ਇੱਕ ਮੇਰੇ ਦਿਮਾਗ ਦੀ ਟੈਨਸ਼ਨ ਸੀ ਕਿ ਮੈਡੀਸਨ ਜਿਹੜੀ ਮੇਰੇ ਲਈ ਕਿੰਨੀ ਜ਼ਰੂਰੀ ਸੀਗੀ।
ਠੀਕ ਹੈ, ਠੀਕ ਹੈ,
ਅਤੇ ਇਹ ਆਪਾਂ ਨੂੰ ਇਹ ਨਹੀਂ ਕਿ ਆਪਾਂ ਨੂੰ ਬਿਮਾਰੀ ਉਡੀਕਣੀ ਚਾਹੀਦੀ ਆ, ਬਿਮਾਰੀ ਨਾ ਉਡੀਕੋ, ਸਾਨੂੰ ਤੰਦਰੁਸਤ ਨੂੰ ਹੀ ਲੈਣਾ ਚਾਹੀਦਾ। ਇਹ ਔਰਗੈਨਿਕ ਚੀਜ਼ਾਂ ਨੇ, ਇਹ ਬਹੁਤ ਵਧੀਆ ਨੇ, ਇਹ 'ਤੇ ਵਿਸ਼ਵਾਸ ਕਰੋ ਅਤੇ ਸਭ ਨੂੰ ਹੀ ਲੈਣਾ ਚਾਹੀਦਾ।
ਮਤਲਬ ਬੋਡੀ ਸਰਵਿਸ ਸਭ ਨੂੰ ਲੈਣਾ ਚਾਹੀਦਾ ਜੀ।